ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆ 26 ਤਰੀਕ ਤੇ ਅੱਜ ਆ Janamashatmi. ਸਭ ਤੋਂ ਪਹਿਲਾਂ Janamashatmi ਦੀਆਂ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਅੱਜ ਆਪਾਂ ਨੂੰ Janamashatmi ਤੇ ਕੰਮ ਲਾਉਣ ਦਾ ਮੌਕਾ ਵੀ ਮਿਲਿਆਗਾ। ਆਪਾਂ ਸ਼ਾਮ ਨੂੰ Janamashatmi ਤੇ ਕੰਮ ਵੀ ਲਾਉਣਾ, ਅੱਜ ਪੱਖੇ cooler ਲਾਉਣੇ ਆਗੇ। ਤੇ ਉਸ ਤੋਂ ਪਹਿਲਾਂ ਆਪਾਂ ਲਾਉਣੀ ਆ ਰਿੰਗ ਸੈਰਮਨੀ। ਸਵੇਰ ਦੇ ਟਾਈਮ ਅਸੀਂ ਹੁਣ ਚੱਲੇ ਆ ਕੰਮ ਤੇ, ਕਰਦੇ ਹਾਂ ਅੱਜ ਦੇ ਆਪਣੇ ਬਲੌਗ ਦੀ ਸਟਾਰਟਿੰਗ। ਮਿਲਦੇ ਹਾਂ ਸਿੱਧੇ ਕੰਮ ਤੇ। ਦੋਸਤੋ, ਆਪਾਂ ਪਹੁੰਚ ਗਏ ਹਾਂ ਆਪਣੇ ਕੰਮ ਤੇ। ਅੱਜ ਐਸ ਘਰੇ ਕੰਮ ਲਾਉਣਾ ਆਪਾਂ।
20 ਕੁ ਮਿੰਟ ਦੇ ਵਿੱਚ ਆਪਾਂ cooler ਫਿੱਟ ਕਰਕੇ ਕਨੈਕਸ਼ਨ ਕਰਤੇ। thaar ਦੇਖ ਕੇ ਮੇਰੇ ਮਨ ਦੇ ਵਿੱਚ ਵੀ ਹੋਇਆ ਵੀ thaar ਲੈ ਲਈਏ, ਪਰ ਮੇਰੇ ਬੈਂਕ ਬੈਲੈਂਸ ਨੇ ਚੀਕ ਮਾਰੀ ਅਤੇ ਮੈਨੂੰ ਕਹਿੰਦਾ ਹੋਇਆ ਸੁਣਾਈ ਦਿੱਤਾ ਕਿ 2 ਤਰੀਕ ਨੂੰ ਆਪਣੀ ਕਿਸ਼ਤ ਆ।
ਨਹੀਂ, ਓਕੇ।
ਸਾਰਾ ਕੁਛ ਚੈੱਕ ਕਰਨ ਤੋਂ ਬਾਅਦ ਅਸੀਂ ਕੀਤੀ ਫਿਰ ਪੇਟ ਪੂਜਾ। ਪਕੌੜੇ ਖਾਣ ਤੋਂ ਬਾਅਦ ਪੀਤੀ ਅਸੀਂ ਚਾਹ।
ਭਾਈ ਰਵੀ, ਇਹਨਾਂ 'ਚ ਵੀ ਪਾਲਾ। ਅਸੀਂ ਪੀਣ ਲੱਗੇ ਆ ਜੀ ਠੰਡਾ ਠੰਡਾ ਬੱਤਾ। ਮੁੰਡੇ ਨੇ ਪਕੌੜੇ ਵੱਧ ਖਾ ਲਏ ਸੀਗੇ, ਪਕੌੜੇ ਹਜਮ ਕਰ ਰਿਹਾ। ਬਾਕੀ ਸਾਰੇ ਏਸੀ ਦੇ ਵਿੱਚ ਬੈਠੇ ਆ। ਆਪਣੇ freefire ਵਾਲੇ ਦੋਸਤ ਲੱਭ ਲਏ, ਦੋ twins.
ਸਾਰਿਆਂ ਨੇ ਰੋਟੀ ਖਾਣ ਤੋਂ ਬਾਅਦ ਆਪਾਂ ਵੀ ਰੋਟੀ ਖਾਧੀ। ਚਾਰਾਂ ਕੂਲਰਾਂ ਵਿੱਚੋਂ ਜਿਹੜਾ ਜਿਹੜਾ ਵੀ cooler ਫ੍ਰੀ ਹੋਣ ਲੱਗਿਆ, ਅਸੀਂ ਛੇਤੀ ਛੇਤੀ ਕਨੈਕਸ਼ਨ ਕੱਟ ਕੇ ਉਸਦਾ ਇੱਕ ਸਾਈਡ ਕਰਨ ਲੱਗ ਗਏ, ਕਿਉਂਕਿ Janamashatmi 'ਤੇ ਸ਼ਾਮ ਨੂੰ ਕੰਮ ਲਾਉਣਾ ਸੀ। ਸਾਨੂੰ ਇੱਦਾਂ ਸੀ ਵੀ ਅਸੀਂ ਲੇਟ ਨਾ ਹੋ ਜਾਈਏ।
ਜਮਾ ਥੱਲੇ ਕਰ ਦੇ।
ਸਾਰਾ ਕੰਮ ਕਲੀਅਰ ਹੋਣ ਤੋਂ ਬਾਅਦ ਆਪਾਂ ਲਾ ਲਈ ਗੱਡੀ ਬੈਕ 'ਤੇ ਕਰ ਲਈ cooler ਲੋਡ।
ਆਏ ਨੂੰ ਰੱਖ ਮਾੜੀ ਜੀ।
ਰੋਟੀ ਰਾਟੀ ਖਵਾ ਕੇ ਤੋਰ ਪਾਲਾ ਰਵੀ, ਰਸਾ ਮਿੰਟ ਮਾਰੀ ਚੰਗਾ।
ਇੱਥੋਂ ਤੁਰਦੇ ਤੁਰਦੇ ਸਾਨੂੰ 5 ਵੱਜ ਚੁੱਕੇ ਸੀ ਅਤੇ ਅੱਗੇ ਵੀ Janamashatmi 'ਤੇ ਜਾ ਕੇ ਪੱਖੇ cooler ਲਾਉਣੇ ਸੀ। ਪੱਖੇ ਆਪਾਂ ਇੱਕ ਦਿਨ ਪਹਿਲਾਂ ਹੀ ਛੱਡ ਦਿੱਤੇ ਸੀ ਉੱਥੇ, ਕਿਉਂਕਿ ਅੱਜ ਦਾ ਕੰਮ ਸਵੇਰ ਦਾ ਲਾਉਣਾ ਸੀ। ਸਾਨੂੰ ਇੱਦਾਂ ਸੀ ਵੀ ਜ਼ਿਆਦਾ ਲੇਟ ਹੋ ਗਏ ਤਾਂ ਫਿਰ ਔਖਾ ਹੋ ਜਾਊਗਾ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ, ਇਸ ਕਰਕੇ ਮਿਲਦੇ ਹਾਂ ਆਪਾਂ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।